ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਅੱਜ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਬਹੁਮਤ ਦੇ ਨਾਲ ਜਿੱਤ ਹਾਸਲ ਕੀਤੀ ਗਈ, ਜਿਹਦੇ ਚਲਦੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਦੇ ਵੱਲੋਂ ਜਸ਼ਨ ਮਨਾਇਆ ਜਾ ਰਿਹਾ ਹੈ। ਜਿਹਦੇ ਚਲਦੇ ਅੱਜ ਜ਼ਿਲ੍ਹਾ ਪਠਾਨਕੋਟ ਦੇ ਅਧੀਨ ਆਉਂਦੇ ਕਸਬਾ ਬਮਿਆਲ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਦੇ ਵੱਲੋਂ ਲੱਡੂ ਵੰਡ ਕੇ ਅਤੇ ਪਟਾਕੇ ਚਲਾ ਕੇ ਜਸ਼ਨ ਨੂੰ ਮਨਾਇਆ ਗਿਆ। ਇਸ ਮੌਕੇ ਤੇ ਮੰਡਲ ਪ੍ਰਧਾਨ ਵਿਸ਼ਾਲ ਸਿੰਘ ਰਿੰਕੂ ਦੇ ਵੱਲੋਂ ਆਪਣੇ ਕਾਰਜਕਰਤਾਵਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਦੇ ਨਾਅਰੇ ਲਗਾਏ ਗਏ ਅਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਇਸ ਵਿਸ਼ੇ ਤੇ ਵਧਾਈ ਦਿੱਤੀ ਗਈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ, ਬਮਿਆਲ।
ਅੱਜ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ 27 ਸਾਲ ਬਾਅਦ ਇਤਿਹਾਸਕ ਜਿੱਤ ਹੋਈ ਹੈ। ਉਸ ਸਬੰਧ ਵਿੱਚ ਅੱਜ ਸਾਰੇ ਬੀਜੇਪੀ ਦੇ ਕਾਰਜਕਰਤਾ ਮੰਡਲ ਦਰੋਟ ਜੈਮਲ ਸਿੰਘ ਦੇ ਬਮਿਆਲ ਕਸਬੇ ਵਿੱਚ ਇਕੱਠੇ ਹੋਏ ਹਾਂ ਤੇ ਢੋਲ ਨਗਾੜੇ ਤੇ ਪਟਾਕਿਆਂ ਨਾਲ ਅਸੀਂ ਇਹਦਾ welcome ਕੀਤਾ। ਕੇਜਰੀਵਾਲ ਦਾ ਜਿਹੜਾ ਇੱਕ ਝੂਠ ਫੈਲਾਇਆ ਦਾ ਹਾ, ਉਹਦਾ ਤਿਲਿਸਮ ਖਤਮ ਕੀਤਾ ਔਰ ਮੋਦੀ ਨੇ ਇੱਕ ਦੱਸਿਆ ਵੀ ਜਿਹੜੀ ਮੋਦੀ ਨੇ ਕੀਤਾ, ਜੋ ਕੀਤਾ ਹੈ ਮੋਦੀ ਨੇ, ਉਹ ਕਰਕੇ ਦੱਸਿਆ ਆ। ਤੇ ਇਸ ਸਬੰਧ ਦੇ ਵਿੱਚ ਅੱਜ ਸਾਰਾ ਹੀ ਹੁਣ ਪੰਜਾਬ ਦੀ ਵਾਰੀ ਹੈ। ਪੰਜਾਬ ਦੇ ਵਿੱਚ ਵੀ ਹੁਣ ਆਉਣ ਵਾਲੀ ਸਰਕਾਰ ਜਿਹੜੀ 2027 ਦੇ ਵਿੱਚ ਹੈ, ਮੋਦੀ ਦੀ ਹੈ। ਦਿੱਲੀ ਦੇ ਵਿੱਚ ਇੱਕ ਚੀਜ਼ ਸਾਬਤ ਕਰੀ ਦਿੱਤੀ ਹੈ ਮੋਦੀ ਨੇ ਕਿ ਹੁਣ ਪੂਰੇ ਹਿੰਦੁਸਤਾਨ ਦੇ ਵਿੱਚ ਨਾ ਕਾਂਗਰਸ ਰਹੇਗੀ, ਨਾ ਆਪ ਰਹੇਗੀ, ਸਿਰਫ ਬੀਜੇਪੀ ਰਹੇਗੀ ਇੱਥੇ। ਔਰ ਪੰਜਾਬ ਬਹੁਤ ਦਿਨ ਦੂਰ ਨਹੀਂ ਹੈ ਜਦੋਂ ਪੰਜਾਬ ਦੇ ਵਿੱਚ ਵੀ ਜੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਏਗੀ ਔਰ ਨਰਿੰਦਰ ਮੋਦੀ ਦੀਆਂ ਨੀਤੀਆਂ ਪੂਰੇ ਪੰਜਾਬ ਦੇ ਵਿੱਚ ਵੀ ਲਾਗੂ ਹੋਣਗੀਆਂ, ਜਿਸ ਤਰ੍ਹਾਂ ਬਾਕੀ ਸਟੇਟਾਂ ਵਿੱਚ ਹੋਈਆਂ, ਉਹ ਪੰਜਾਬ ਦੇ ਵਿੱਚ ਵੀ ਹੋਣਗੀਆਂ ਜੀ। ਧੰਨਵਾਦ।
ਹਾਂਜੀ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ, ਅਸੀਂ ਦਿੱਲੀ ਫਤਿਹ ਕੀਤੀ ਹੈ ਔਰ 2027 ਚ ਅਸੀਂ ਪੰਜਾਬ ਵੀ ਫਤਿਹ ਕਰਨਾ ਹੈਗਾ। ਤੇ ਅੱਜ ਉਸ ਖੁਸ਼ੀ ਵਿੱਚ ਆਪਾਂ ਪਿੰਡ ਬਮਿਆਲ ਵਿੱਚ ਮੰਡਲ ਪ੍ਰਧਾਨ ਦੀ ਰਹਿਨੁਮਾਈ ਹੇਠ ਲੱਡੂ ਵੰਡਿਆ ਗਿਆ।
ਨਰਿੰਦਰ ਮੋਦੀ ਨੂੰ ਵਧਾਈ।
ਯਾਰ, ਇੱਕ ਮਿੰਟ।
ਜੇਪੀ ਨੱਡਾ ਨੂੰ ਵਧਾਈ।
ਕੀ ਕਰੇਗਾ ਨਾ ਪਵਨ?
ਜਨਤਾ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ, ਸਾਰਿਆਂ ਨੂੰ ਵਧਾਈ, ਨਰਿੰਦਰ ਮੋਦੀ ਨੂੰ ਵਧਾਈ। ਤੇ ਮੈਂ ਕੇਜਰੀਵਾਲ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਕੇਜਰੀਵਾਲ, ਤੇਥੋਂ ਤੇ 10-15 ਸਾਲ ਚ ਜਮੁਨਾ ਸਾਫ਼ ਨਹੀਂ ਹੋਈ, ਪਰ ਦਿੱਲੀ ਵਾਸੀਆਂ ਨੇ ਤੈਨੂੰ ਦਿੱਲੀ ਚੋਂ ਸਾਫ਼ ਕਰ ਦਿੱਤਾ। ਹਮੇਸ਼ਾ ਜਿੰਨਾ ਵੀ ਚੱਲਣਾ, ਝੂਠ ਨਾਲ ਨਹੀਂ ਚੱਲਣਾ, ਸੱਚ ਦੇ ਨਾਲ ਚਲੋ। ਕੇਜਰੀਵਾਲ ਹਮੇਸ਼ਾ ਦੇਸ਼ ਦਰੋਹੀ ਰਿਹਾ, ਦੇਸ਼ ਵਿਰੋਧੀ ਸੋਚ ਰਹੀ ਹੈ, ਦੇਸ਼ ਵਿਰੋਧੀ ਕੰਮ ਕੀਤੇ ਨੇ ਇਹਨੇ। ਤੂੰ ਤੇ ਸਰਜੀਕਲ ਦੇ ਸਬੂਤ ਮੰਗਦਾ ਸੀ, ਹੁਣ ਪਹਿਲਾਂ ਹੁਣ ਦੇਖ, ਹੁਣ ਜਮੁਨਾ ਦੇ ਜਿੰਨਾ ਵੀ ਤੂੰ ਝੂਠ ਬੋਲਿਆ ਜਮੁਨਾ ਨਦੀ ਦਾ, ਦਿੱਲੀ ਫਤਿਹ ਕੀਤੀ ਹੈ। ਜੈ ਭਾਰਤ ਮਾਤਾ।